ਮਿੱਠੂ, ਮਿੱਠੂ, ਆ ਜਾਓ, ਆ ਜਾ, ਆ ਲੈ, ਆ ਖੋਲ੍ਹਦਾ ਤੇਰਾ ਪਿੰਜਰਾ। ਆ ਜਾ ਪੁੱਤ, ਆ ਜਾ, ਆ ਜਾ। ਇੰਨੀਆਂ ਲੜਾਈਆਂ ਚੰਗੀਆਂ ਨਹੀਂ ਹੁੰਦੀਆਂ, ਇੰਨਾ ਕਿਉਂ ਲੜੀ ਜਾਂਦੇ ਤੂੰ? ਆ ਜਾ, ਆ ਜਾ ਗੰਦੇ ਬੱਚੇ, ਆ ਜਾ। ਉਹ ਵੇਖ, ਉਹ ਭੱਜ ਗਿਆ ਮਿੱਠੂ ਤੇਰਾ। ਲੈ, ਇਹਨੂੰ ਪਤਾ ਹੀ ਨਹੀਂ ਲੱਗਦਾ ਵੀ ਇੱਥੇ ਬੂਹਾ ਹੈ, ਤੂੰ ਆ ਜਾ ਹੁਣ। ਇਹ ਲੱਗ ਗਿਆ, ਲੱਗ ਗਿਆ, ਲੱਗ ਗਿਆ ਪਤਾ। ਹੁਣ ਵੇਖੀਂ ਭੱਜੂ। ਆ ਜਾ, ਭੱਜ ਜਾ ਮਿੱਠੂ, ਜਾ ਭੱਜ ਜਾ ਉੱਤੇ, ਉਹ ਉੱਤੇ ਚਲੇ ਜਾ, ਚੱਲ ਜਾ। ਚਲੋ ਜੀ, ਖੁਸ਼ ਹੋ ਗਿਆ, ਪੂਰਾ ਖੁਸ਼, ਆਜ਼ਾਦ ਹੋ ਗਿਆ। ਹਾਂ ਮਿੱਠੂ, ਇੱਕ ਉਹ ਸੀਗਾ, ਇੱਕ ਕਿੱਧਰ ਚਲਾ ਗਿਆ? ਇਕੱਠੇ ਹੋ ਗਏ ਦੋਨੋਂ ਹੀ, ਹੈ ਨਾ? ਲਓ ਜੀ, ਦੋਨੋਂ ਇਕੱਠੇ ਹੋ ਗਏ। ਚਲੋ, ਅੱਜ ਦੀ ਵੀਡੀਓ ਇੰਨੀ ਕੁ ਬਹੁਤ ਹੈ। ਆਪਣੇ ਆਪਣੇ ਕਰੋ ਕੰਮ। ਤੇ ਮਿੱਠ ਦੀ ਹਾਲਤ ਵੇਖੋ, ਇਹ ਕਹਿੰਦੇ ਨੇ ਸਾਨੂੰ ਆਜ਼ਾਦ ਕਰੋ, ਅਸੀਂ ਪਿੰਜਰੇ 'ਚ ਨਹੀਂ ਰਹਿਣਾ। ਮਾਰਨਿੰਗ ਦਾ ਟਾਈਮ ਹੈ, ਲੜਾਈਆਂ ਕਰੀ ਜਾਂਦੇ ਨੇ ਦੋਨੋਂ ਹੀ। ਦੇਖੋ ਕਿਵੇਂ ਇਹਨੂੰ ਖਾ ਰਿਹਾ, ਜਾਲੀ ਕੱਟ ਰਿਹਾ, ਕੋਸ਼ਿਸ਼ ਕਰ ਰਿਹਾ ਵੀ ਜਾਲੀ ਕੱਟ ਕੇ ਬਾਹਰ ਨਿਕਲਾਂ। ਤੇ ਪਾਣੀ ਰੱਖਿਆ ਸੀ, ਪਾਣੀ ਪੂਣੀ ਸਾਰਾ ਡੋਲ੍ਹ ਦਿੱਤਾ ਇਹਨਾਂ ਨੇ। ਕੋਈ ਬਦਾਮ ਨਹੀਂ ਖਾਧੇ, ਕੋਈ ਅਖਰੋਟ ਨਹੀਂ ਖਾਧੇ, ਕੋਈ ਬਨਾਨਾ ਕੋਲ ਰੱਖਿਆ ਸੀ, ਉਹ ਨਹੀਂ ਖਾਧਾ। ਇਹਨਾਂ ਨੂੰ ਚੜ੍ਹਿਆ ਹੋਇਆ ਪੂਰਾ ਗੁੱਸਾ। ਸੋ ਮੈਨੂੰ ਤਰਸ ਆ ਰਿਹਾ ਵਿਚਾਰਿਆਂ ਤੇ। ਮੈਂ ਸੋਚਦੀ ਹਾਂ ਚੱਲ ਇਹਨਾਂ ਨੂੰ ਆਜ਼ਾਦ ਕਰ ਹੀ ਦਿੰਦੇ ਹਾਂ। ਲਓ ਜੀ, ਆ ਜਾਓ, ਕੱਢੀਏ ਤੁਹਾਨੂੰ। ਲਓ ਜੀ, ਲਓ ਜੀ। ਆ ਜਾ ਮਿੱਠੂ, ਆ ਜਾ, ਆ ਜਾ। ਤੂੰ ਨਿਕਲਣਾ ਹੈ? ਆ ਜਾ, ਆ ਜਾਓ, ਨਿਕਲ ਆਓ, ਆ ਜਾਓ ਜੀ। ਆ ਜਾ ਪੁੱਤ, ਆ ਜਾ, ਆ ਜਾ, ਆ ਜਾ, ਆ ਜਾ। ਕੋਈ ਗੱਲ ਨਹੀਂ, ਸੰਗਦੇ ਨਹੀਂ ਹੁੰਦੇ। ਨਿਕਲਿਆ, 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 ਆਪਣੇ ਘਰ ਆ ਜਾ। ਇੰਨਾ ਵੀ ਆਜ਼ਾਦ ਨਹੀਂ ਹੋਇਆ ਕਿ ਕੋਠੇ ਦੇ ਬੂਹੇ ਹੈਗੇ ਨੇ। ਆ ਜਾ ਹੁਣ। ਲੈ, ਹੁਣ ਆਉਂਦਾ ਨਹੀਂ। ਕੀ ਹੋ ਗਿਆ? ਆ ਜਾ, ਆ ਜਾ ਮਿੱਠੂ, ਮਿੱਠੂ, ਆ ਜਾ, ਆ ਜਾ ਪੁੱਤ।
ਲੈ ਹੁਣ ਆਜ਼ਾਦ ਕਰਦੀ ਹਾਂ ਤੇ ਹੁਣ ਜਾਂਦਾ ਨਹੀਂ ਹੈਗਾ। ਦੱਸੋ ਕੀ ਕਰੀਏ ਇਹਨਾਂ ਦਾ? ਇਹ ਮਿੱਠ ਤਾਂ ਭੋਲਾ ਜਿਹਾ, ਮਿੱਠੂ ਨੂੰ ਹਜੇ ਪਤਾ ਨਹੀਂ ਲੱਗਿਆ। ਮਿੱਠੂ, ਓਏ ਮਿੱਠੂ, ਆ ਜਾ, ਆ ਜਾ ਮਿੱਠੂ, ਆ ਜਾ, ਆ ਜਾਓ ਬਾਹਰ, ਬਾਹਰ ਆ ਜਾਓ। ਲੈ ਐਡਾ ਵੀ ਭੋਲਾ ਨਹੀਂ ਸੀ ਮਿੱਠੂ ਤਾਂ, ਉਹ ਹੋ ਗਿਆ। ਚੱਲ ਜੀ, ਆ ਜਾ, ਤੂੰ ਵੀ ਆ ਜਾ, ਆ ਜਾ ਪੁੱਤ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਗੁੱਸਾ ਨਹੀਂ ਕਰਦੇ ਹੁੰਦੇ, ਇੰਨਾ ਗੁੱਸਾ ਚੰਗਾ ਨਹੀਂ ਹੁੰਦਾ।